ਪੰਜਾਬ ਸਰਕਾਰ ਦੇ ਵੱਲੋਂ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦੇਣ ਦੇ ਲਈ ਸਰਕਾਰ ਤੁਹਾਡੇ ਦਵਾਰ ਮੁਹਿੰਮ ਸ਼ੁਰੂ ਕੀਤੀ ਗਈ ਸੀ ਜਿਸ ਨੂੰ ਕੀ ਹੁਣ ਪਰਵਾ ਹੁੰਗਾਰਾ ਵੀ ਸੂਬੇ ਦੇ ਵਿੱਚ ਮਿਲਦਾ ਦਿਖਾਈ ਦਿੱਤਾ। ਤੋਂ ਤੇ ਉਹਨਾਂ ਅਮਾਜ ਵੀ ਪਾਰਟੀ ਤੋਂ ਵੱਲੋਂ ਇੱਕ ਨਵੀਂ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ। ਸੋ ਹੁਣ ਤੁਹਾਡਾ ਵਿਧਾਇਕ ਤੁਹਾਡੇ ਦਵਾਰ ਮੁਹਿੰਮ ਦਾ ਆਗਾਜ਼ ਪੰਜਾਬ ਦੇ ਵਿੱਚ ਹੋ ਚੁੱਕਿਆ ਹੈ। ਇਸੇ ਨੂੰ ਲੈ ਕੇ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਮੁੱਖ ਮੰਤਰੀ ਭਗਵੰਤ ਪਾਣ ਦੇ ਆਦੇਸ਼ਾਂ ਦੇ ਮੁਤਾਬਕ ਤੁਹਾਡਾ ਐਮਐਲਏ ਤੁਹਾਡੇ ਦਵਾਰ ਮੁਹਿੰਮ ਦੇ ਤਹਿਤ ਪਟਿਆਲਾ ਦੇ ਹੱਤ ਵਿਧਾਨ ਸਭਾ ਹਲਕੇ ਵਿੱਚ ਸ਼ਿਰਕਤ ਕੀਤੀ ਹੈ। ਤੇ ਲੋਕਾਂ ਦੀਆਂ ਸਮੱਸਿਆਵਾਂ ਵੀ ਸੁਣੀਆਂ ਨੇ ਸਤਿ ਸ਼੍ਰੀ ਅਕਾਲ ਜੀ ਮੈਂ ਡਾਕਟਰ ਮਜੀਤ ਸਿੰਘ ਐਮਐਲਏ ਬਨਾਲਾ ਦਿਹਾਤੀ ਅੱਜ ਮੈਂ ਬਤੌਰ ਸੇਧ ਮੰਤ ਨਹੀਂ ਬਲਕਿ ਆਪਣੇ ਬਨਾਲਾ ਦਿਹਾਤੀ ਦੇ ਹਲਕੇ ਦੇ ਵਿੱਚ ਬਤੌਰ ਐਮਐਲਏ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਉਹਨਾਂ ਨੇ ਸਾਨੂੰ ਕਿਹਾ ਸਾਨੂੰ ਉਹਨਾਂ ਦਾ ਹੁਕਮ ਆਦੇਸ਼ ਹੋਇਆ ਕਿ ਸਰਕਾਰ ਤੁਹਾਡੇ ਦਵਾਰ ਤੇ ਸਾਰੇ ਪਿੰਡਾਂ ਚ ਜਾਣਾ ਜਿਵੇਂ ਵੋਟਾਂ ਮੰਗਣ ਗਏ ਸੀ ਇਕੱਲੀ-ਕੱਲੀ ਮੁਸ਼ਕਲ ਸੁਣਨੀ ਆ ਮਸਲੇ ਦਾ ਹੱਲ ਕਰਨਾ ਮੈਂ ਸਾਰੇ ਅਫਸਰ ਸਬੰਨ ਏਡੀਸੀ ਡਿਪਾਰਟਮੈਂਟ ਐਸਟੀਐਮ ਆਪਣੇ ਸ਼ਿਵ ਕੁਸ਼ਵੰਤ ਸਾਹਿਬ ਸਾਰੇ ਮਹੱਤਵਪੂਰਨ ਦੇ ਜਿਹੜੇ ਕਰਮਚਾਰੀ ਹੁਣ ਨਾਲ ਲੈ ਕੇ ਆਇਆ ਲੋਕਾਂ ਦੀਆਂ ਸਾਰੀਆਂ ਸਮੱਸਿਆ ਦਾ ਜਿਹੜਾ ਹੱਲ ਹੈ ਮੌਕੇ ਤੇ ਕੀਤਾ ਜਾ ਰਿਹਾ ਹੈ ਉਹਨਾਂ ਦੇ ਪਿੰਡ ਦੇ ਵਿੱਚ ਜਿਵੇਂ ਮੈਂ ਹੁਣ ਅਸਮੇਂ ਭਲੋਰਾ ਪਿੰਡ ਦੇ ਵਿੱਚ ਐ ਕਿਉਂਕਿ ਉਹਨਾਂ ਦੀ ਜਿਹੜੀ ਹੈਗੀ ਆ ਉਹ ਸਕੂਲ ਦੀ ਸੜਕ ਬਣ ਗਈ ਆ, ਪੁਰੀਆਂ ਬਣ ਰਹੀਆਂ, ਵਾਟਰ ਟੂਟਾ ਲੱਗ ਗਿਆ ਤੇ ਕਿਹੜੇ-ਕਿਹੜੇ ਕੰਮ ਉਹਨਾਂ ਦੇ ਆਉਣ ਵਾਲੇ ਹਫ਼ਤੇ 'ਚ ਹੋਣਗੇ, ਕਿਹੜੇ ਮਹੀਨੇ ਛੋੜਦੇ, ਕਿਹੜੇ 6 ਮਹੀਨੇ 'ਚ ਜਿਹੜੀ ਕੋਈ ਨਵੀਂ ਸੜਕ ਪਾਣੀ ਆ ਉਹਨੂੰ ਟਾਈਮ ਲੱਗ ਸਕਦਾ। ਬਾਕੀ ਸਾਰੇ ਜਿਹੜੇ ਕੰਮ ਐ ਪਿੰਡ ਦੇ ਸ਼ੁੱਪੜ ਦੀ ਸਪਾਈ ਦਾ ਜਿਹੜਾ ਹੈਗਾ ਉਹ ਲਿਕੁਇਡ ਵੇਸਟ ਮੈਨੇਜਮੈਂਟ ਦਾ ਪਲਾਂਟ ਬਣ ਗਿਆ, ਉਹ ਚੱਲਦਾ ਹੋ ਜਾਏਗਾ 1 ਮਹੀਨੇ ਦੇ ਵਿੱਚ। ਤੋਂ ਹਰ ਚੀਜ਼ ਦੀ ਟਾਈਮਲਾਈਨ ਦੇ ਰਹੇ ਜਿਹਨੂੰ ਰਾਸ਼ਨ ਨਹੀਂ ਮਿਲਦਾ ਜੀ ਜਿਹਨੂੰ ਪੈਨਸ਼ਨ ਦੀ ਦਿੱਕਤ ਹੈ ਜੀ ਜਿਹੜੇ ਤੁਹਾਡੇ ਕੋਲ ਸਕੂਲ ਦੀ ਆਂਗਣਵਾੜੀ ਦੀ ਦਿੱਕਤ ਹੈ ਅਸੀਂ ਇਹ ਪ੍ਰਣ ਕੀਤਾ ਕਿ ਹਰ ਪਿੰਡ ਦੇ ਵਿੱਚ ਖੇਡ ਖੇਤਰ ਸ੍ਰੀ ਆਂਗਣਵਾੜੀ ਏ ਕਲਾਸ ਹੋਣੀ ਚਾਹੀਦੀ ਆ ਸਿਹਤ ਸੁਰਤਾ ਹਰ ਪਿੰਡ ਤੱਕ ਪਹੁੰਚਾਣੀ ਆ ਉਹਦੇ ਵਾਸਤੇ ਸਾਡੇ ਕੋਲ ਜਿਹੜੀਆਂ ਪੰਜ ਜੜੀਆਂ ਹੈਗੀਆਂ ਉਹ ਮੋਬਾਈਲ ਮੈਡੀਕਲ ਯੂਨਿਟ ਅਸੀਂ ਅਰੇਂਜ ਕੀਤੇ ਆ ਐਨ ਜੀਓ ਸਾਡੀ ਮਦਦ ਕਰ ਲਈ ਉਹਦੇ ਵਿੱਚ ਤੇ ਹਰ ਪਿੰਡ ਦੇ ਵਿੱਚ ਜਿਹੜੀ ਆ ਗਈ ਆ ਵਿਦਿਆ ਤੇ ਪਿੰਡ ਦੇ ਬੱਚਿਆਂ ਨੂੰ ਇਹ ਦੇਖ ਸਾ ਦੇਖ ਕੇ ਬੱਚਿਆਂ ਨੂੰ ਜਿਹੜੇ ਪ੍ਰਾਇਮਰੀ ਤੋਂ ਬਾਅਦ ਇੱਥੇ ਪ੍ਰਾਇਮਰੀ ਸਕੂਲ ਆ ਉਹਨਾਂ ਨੂੰ ਹਾਈ ਸਕੂਲ ਫਿਰ ਹਾਇਰ ਸਕੂਲ ਫਿਰ ਕਾਲਜ ਤੱਕ ਪਹੁੰਚਾਣਾ ਉਹਦੇ ਵਾਸਤੇ ਟਰਾਂਸਪੋਰਟ ਦੇਣੀ ਇਹ ਸਾਰਾ ਅਸੀਂ ਲੋਕਾਂ ਦੇ ਨਾਲ ਮਿਲ ਕੇ ਜਿੱਦਾਂ ਮੁੱਖ ਮੰਤਰੀ ਸਾਹਿਬ ਦੀ ਜ਼ਿੰਮੇਵਾਰੀ ਸਸਾ ਕਾਵੇ ਖੇਡਣ ਦਾ ਮੌਕਾ ਬਾੜਨ ਦਾ ਮੌਕਾ ਫਿਰ ਜਿਸਫਾਈ ਕਰਨੀ ਆ ਰੋਜ਼ਗਾਰ ਕਿੱਦਾ ਦੇਣਾ ਪੈਣਗੇ ਲੋਕਾਂ ਨੂੰ ਤੇ ਸਾਰੇ ਮਸਲੇ ਲੋਕਾਂ ਨੇ ਵਿਚਾਰ ਵਿਚਾਰ ਪੰਦਰਾਂ ਵੀ ਕਰ ਰਹੇ ਆ ਤੇ ਲੋਕਾਂ ਨੂੰ ਜਿਹੜੇ ਆ ਗਿਆ ਉਹਨਾਂ ਦੇ ਰੋਜ਼ਮਰਾਂ ਦੇ ਮਸਲੇ ਗਲੀਆਂ ਦੇ ਨਾਲੀਆਂ ਦੇ ਸਟਰੀਟ ਲਾਈਟ ਦੇ ਉਹਨਾਂ ਨੂੰ ਰਾਸ਼ਨ ਦੇ ਪੈਨਸ਼ਨਾਂ ਦੇ ਨਿਵੇਗਾ ਦੇ ਇਹ ਸਾਰੇ ਮਸਲੇ ਉਹਨ ਦਾ سپورਟ ਆ ਵੀ ਕਰਦੇ ਆ ਇਹ ਸਾਡਾ ਪਰਾਲਾ ਲਗਾਤਾਰ ਮੈਂ 9 ਪਿੰਡਾਂ 'ਚ ਹਰ ਵੀਕੈਂਡ ਤੇ ਕਿਉਂਕਿ ਮੇਰੇ ਕੋਲੇ ਸਮਾਂ ਹੁੰਦਾ ਹਰ ਸ਼ਨੀਵਾਰ ਰਾਤ ਵਕਤ ਮੈਂ 9 ਪਿੰਡਾਂ ਜਾਣਾ ਇਸੇ ਤਰ੍ਹਾਂ ਸਾਰੇ ਮੱਜਾਂ ਨੂੰ ਚਾਹੂੰਗਾ ਔਰ ਇਹ ਮੇਰਾ 6 ਤੋਂ 8 ਮਹੀਨੇ ਬਾਅਦ ਸਰਪ੍ਰਸਤ ਬਣੇਗਾ ਇਹ ਲਗਾਤਾਰ ਮੇਰੇ ਜਿਹੜੇ ਆ ਗਿਆ ਇਹ ਚੱਲਦਾ ਰਹੂਗਾ ਸੋ ਐਮਐਲਏ ਤੁਹਾਡਾ ਮੈਂਦੇ ਤੁਹਾਡੇ ਦੁਆਰ ਜੋ ਸਾਡੇ ਅਸੀਂ ਇਹਦੇ ਤੇ ਅਸੀਂ ਪੂਰੇ ਜਿਹੜਾ ਹੈਗਾ ਕੱਟ ਤੇ ਪਹਰਾ ਦੇ ਆ ਕੇ ਮੁਖਵਤੀ ਸਾਹਿਬ ਨੂੰ ਬਹੁਤ